ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਪੋਤੀ ਦਿਵਜੋਤ ਕੌਰ ਦਾ ਜਨਮ ਦਿਨ ਆ। ਆਹ ਦੇਖੋ ਕਿੱਦਾਂ ਪਰੀ ਬਣ ਕੇ ਖੜ੍ਹੀ ਆ। ਹੈਂ, ਆਪਣਾ ਨਾਂ ਕੀ ਆ? ਨਾਂ ਕੀ ਆ? ਹੈਂ? ਆ ਕੀ ਕੱਟਣਾ ਆਪਾਂ ਅੱਜ? ਕੀ ਕੱਟਣਾ? ਜ਼ੋਰ ਨਾਲ। ਕੇਕ ਕੱਟਣਾ ਜੀ ਕਹਿੰਦੀ। ਇਹ ਸਵੇਰ ਦੀ ਸਾਡੇ ਮਗਰ ਲੱਗੀ, ਮੈਂ ਕੇਕ ਕੱਟਣਾ, ਕੇਕ ਕੱਟਣਾ ਓਏ। ਤੁਹਾਨੂੰ ਸਭ ਨੂੰ ਵਧਾਈਆਂ ਜੀ। ਮਹਾਰਾਜ ਸੱਚੇ ਪਾਤਸ਼ਾਹ ਜੇ ਵਧਾਈਆਂ ਸਮਾਂ ਦਵੇ ਤੇ ਤਾਂ ਹੀ ਦਿੰਦੇ ਆ। ਤਾਂ ਇਹ ਮੇਰਾ ਪੋਤਾ ਜੀ, ਇਹਦਾ ਨਾਂ ਹੈਗਾ ਗੁਰਬਾਜ ਸਿੰਘ। ਅੱਜ ਇਹ 4 ਮਹੀਨੇ ਦਾ ਹੋ ਗਿਆ, 121 ਦਿਨ ਦਾ। ਤੇ ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ, ਦਇਆ ਕੀਤੀ ਆ ਤੇ ਖੁਸ਼ੀਆਂ ਦਿੱਤੀਆਂ।
ਸਤਿਗੁਰੂ
ਡਾਕਟਰ ਨੇ ਇਹਨੂੰ ਜਨਮ ਦਿਨ ਕਹਿਤਾ ਸੀ, ਦਿਲ ਦੇ ਵਿੱਚ ਮੈਨੂੰ ਪਤਾ ਗੁਰੂ ਮਹਾਰਾਜ ਨੇ ਕੋਈ ਨਹੀਂ ਵਾਹਿਗੁਰੂ ਨੇ ਖੁਸ਼ੀਆਂ ਦਿੱਤੀਆਂ ਤੇ ਇਹ ਦੇਖ ਲਓ
ਇਕੱਠੀਆਂ ਕਰ ਇੱਕ ਪੋਤੀ ਦਾ ਜਨਮ ਦਿਨ ਆ, ਦੂਜਾ ਪੋਤਾ ਅੱਜ 121 ਦਿਨ ਦਾ ਹੋ ਗਿਆ, ਜਾਣੀ ਕਹਿਣ ਦਾ ਮਤਲਬ 4 ਮਹੀਨੇ ਦਾ ਹੋ ਗਿਆ।
ਬਿਲਕੁਲ ਗੁਰੂ ਮਹਾਰਾਜ ਦੀ ਕਿਰਪਾ ਹੋਈ, ਦਇਆ
ਬਹੁਤ ਪਿਆਰਾ ਗੁਰੂ ਨੇ ਪੋਤਾ ਦਿੱਤਾ। ਮੈਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਲੱਖ ਲੱਖ ਵਾਰੀ ਸ਼ੁਕਰਗੁਜ਼ਾਰ ਕਰਦਾ, ਜਿੱਦਾਂ ਸਾਨੂੰ ਖੁਸ਼ੀਆਂ ਦਿੰਦਾ ਮਹਾਰਾਜ, ਇੱਦਾਂ ਸਭ ਨੂੰ ਖੁਸ਼ੀਆਂ ਦੇਵੇ ਜੀ। ਹੁਣ ਤੁਸੀਂ ਇਹ ਕੇਕ ਦੀ ਰਸਮ ਦੇਖੋ।
ਬੈਠੋ, ਇੱਥੇ ਖੜ੍ਹ ਜਾਓ, ਇਹਨੂੰ ਇਹ ਲਾਓ। ਤੇ ਲਾਓ, ਚਲੋ। Happy birthday.
Happy birthday to you. ਦੇ ਫੂਕ ਮਾਰ ਦੇ। You.
ਫੂਕ ਮਾਰ।
ਚੱਲ, ਬੁਝਾ ਦੇ। Happy birthday to you. Happy birthday to you.